एक साल तक तो लाइक काफ़ी टाइम हो गया है, क्योंकि मेरे एक स्कूल में एडमिशन नहीं हो रही थी कॉन्वेंट में, तो मैं वेडनेसडे यहाँ पे आई, मैं आके बहुत रोई कि बाबा जी, प्लीज़ मेरी कॉन्वेंट में एडमिशन करा दो। एंड अगले वेडनेसडे मैंने जाना था, बट तब नहीं हुआ, क्योंकि बाबा जी ने मुझे फिर बुलाना था यहाँ पे, और अगले दिन ही मैं कॉन्वेंट बैठी हुई थी। Thank you बाबा जी, बहुत बहुत शुक्राना।
ਧੰਨ ਧੰਨ ਬਾਬਾ ਦੀਪ ਸਿੰਘ ਦੀ ਬੜੀ ਕਿਰਪਾ ਹੈ ਜੀ। ਮੈਨੂੰ ਲਗਾਤਾਰ ਹੀ 3-4 ਸਾਲ ਤੋਂ ਆ ਰਿਹਾ ਜੀ ਤੇ ਵਾਹਿਗੁਰੂ ਦੀ ਇੰਨੀ ਕਿਰਪਾ ਹੈ ਜੀ, ਮੇਰੇ ਕਾਫੀ ਸਰੀਰਕ ਪ੍ਰੋਬਲਮ ਸੀ, ਠੀਕ ਹੋ ਗਿਆ ਜੀ। ਜਿਹੜਾ ਕੰਮ ਕਾਜ ਸੀ, ਉਹਦੀ ਵੀ ਚੜ੍ਹਦੀ ਕਲਾ ਹੈ ਜੀ। ਤੇ ਮੈਂ ਸਾਰਿਆਂ ਨੂੰ ਕਹਾਂਗਾ ਜੀ, ਇਸ ਗੁਰੂ ਨਾਲ ਜੁੜੋ ਤੇ ਸਭ ਕੁਝ ਮਿਲਦਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਬਾਬਾ ਜੀ ਦੇ ਲੜ ਲੱਗ ਜਾਂਦਾ, ਇਹਦਾ ਬਾਣੀ ਆ, ਬਾਣੀ, ਜਿਹੜੇ ਬਾਣੀ ਦੇ ਲੜ ਲੱਗ ਗਿਆ, ਉਹ ਆਪੇ ਦੁੱਖ ਦੂਰ ਹੋ ਜਾਂਦੇ ਆ। ਕਿਉਂਕਿ ਮੈਨੂੰ 1.5 ਸਾਲ ਹੋ ਗਿਆ, ਮੈਂ ਪਹਿਲਾਂ ਕੁਝ ਵੀ ਨਹੀਂ ਸੀਗਾ। ਮੈਂ ਜੋ ਵੀ ਆ, ਬਾਬਾ ਜੀ ਕਰਕੇ ਆ। ਜੇ ਮੈਂ ਸਟੇਜ ਸ਼ੋਅ ਕਰ ਰਿਹਾ, ਜੇ ਮੇਰਾ ਕੰਮ ਹੈ ਤੇ ਬਾਬਾ ਜੀ ਕਰਕੇ ਆ। ਮੈਨੂੰ ਬਹੁਤ ਕੁਝ ਮਿਲਿਆ ਦਰ ਤੋਂ, ਕਿਉਂਕਿ ਇੱਥੇ ਅਸੀਂ ਮੰਗਣ ਨਹੀਂ ਆਉਂਦੇ, ਬਾਬਾ ਜੀ ਆਪ ਹੀ ਬਹੁਤ ਬਹੁਤ ਕੁਝ ਦਈ ਜਾਂਦੇ ਆ।
ਕਿਹੜੇ ਸ਼ੋਅ ਕਰਦੇ ਹੋ?
ਮੈਂ ਬਾਈ ਹਰਜੀਤ ਹਰਮਨ ਹੁੰਦਾ ਜੀ, ਸਿੰਗਰ, ਤੇ ਨਾਲ ਮੇਰਾ ਮੇਕਅਪ ਆਰਟਿਸਟ ਮੈਂ ਹੈ ਖੁਦ ਦਾ। ਤੇ ਉਸ ਤੋਂ ਬਾਅਦ ਬਾਬਾ ਜੀ, ਜਦੋਂ ਮੈਂ ਬਾਬਾ ਜੀ ਦੇ ਲੜ ਲੱਗਿਆ, ਚਰਨੀ ਲੱਗਿਆ, ਪਿੱਛੇ ਮੁੜ ਕੇ ਨਹੀਂ ਦੇਖਿਆ। ਬਹੁਤ ਕੁਝ ਮਿਲਿਆ ਬਾਬਾ ਜੀ ਤੋਂ, ਦਾਤਾਂ ਬਹੁਤ ਮਿਲੀਆਂ ਨੇ ਮੈਨੂੰ। ਮੇਰੀ ਸਿਸਟਰ ਨੂੰ ਡਾਕਟਰਾਂ ਨੇ ਮਨਾ ਕਰਤਾ ਸੀਗਾ ਵੀ ਬੇਬੀ ਨਹੀਂ ਹੋਣਾ, ਸਭ ਪਾਸੋਂ ਹਾਰ ਗਏ ਸੀਗੇ। ਬਸ ਇੱਕ ਦੋ ਵਾਰੀ ਅਸੀਂ ਆਏ ਆ, ਮੱਥਾ ਟੇਕਿਆ, ਬਾਣੀ ਪੜ੍ਹੀ ਆ ਤੇ ਅੱਜ ਇਹ ਮੁੰਡਾ ਹੈ, ਬਾਬਾ ਜੀ ਨੇ ਬਖਸ਼ਿਆ।
ਹੁਣ ਉਹ ਰੂਟੀਨ ਨਹੀਂ ਤੋੜੀ ਤੁਸੀਂ?
ਨਹੀਂ, ਮੈਂ ਹਰ ਬੁੱਧਵਾਰ ਆਉਣਾ ਹੀ ਆਉਣਾ, ਜਿੱਥੇ ਮਰਜ਼ੀ ਹੋਵਾਂ, ਚਾਹੇ ਮੈਂ ਸ਼ੋਅ ਕਰਦਾ ਹੋਵਾਂ, ਮੈਂ ਸ਼ੋਅ ਛੱਡ ਕੇ, ਕੰਮ ਕਰਦਾ ਹੋਵਾਂ, ਕੰਮ ਛੱਡ ਕੇ, ਮੈਂ ਇੱਥੇ ਆਉਣਾ ਹੀ ਆਉਣਾ। ਚਾਹੇ ਮੈਂ 10 ਮਿੰਟ ਲਈ ਆਵਾਂ, 15 ਮਿੰਟ ਲਈ ਆਵਾਂ, ਮੈਂ ਇੱਥੇ ਆਉਣਾ ਹੀ ਆਉਣਾ, ਬੁੱਧਵਾਰ ਨੂੰ ਆਉਣਾ ਹੀ ਆਉਣਾ ਮੈਂ।
ਸਿਸਟਰ ਵੀ ਆਉਂਦੇ ਨੇ ਤੁਹਾਡੇ?
ਹਾਂ, ਸਿਸਟਰ ਵੀ ਆਉਂਦੇ ਨੇ। ਅੱਜ ਨਹੀਂ ਆਏ ਮੇਰੇ ਨਾਲ ਕਿਉਂਕਿ ਬੇਟਾ ਉਹਨਾਂ ਦਾ ਥੋੜਾ ਠੀਕ ਨਹੀਂ ਸੀਗਾ, ਕਿ ਗਰਮੀ ਗੱਦ ਕਰਕੇ, ਨਹੀਂ ਤਾਂ ਉਹ ਵੀ ਹਰ ਬੁੱਧਵਾਰ ਆਉਂਦੇ ਆਉਂਦੇ ਆ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਬਾਬਾ ਜੀ ਦਾ ਸ਼ੁਕਰ ਹੈ। ਬਾਬਾ ਜੀ ਦੀ ਇੰਨੀ ਕਿਰਪਾ ਹੈਗੀ ਹੈ ਸਾਰਿਆਂ ਤੇ, ਬਹੁਤ ਕਿਰਪਾ ਹੈ। ਜੋ ਮੁਰਾਦ ਲੈ ਕੇ ਆਓ, ਸਵੇਰੇ ਸੋਚੋ ਤੇ ਸ਼ਾਮੀ ਪੂਰੀ ਹੋ ਜਾਂਦੀ। ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਹੈ। ਅਸੀਂ ਅੱਜ ਦੇ ਨਹੀਂ, 12-13 ਸਾਲ ਤੋਂ ਆਉਂਦੇ ਹਾਂ ਔਰ ਕੰਟੀਨਿਊ ਸਵੇਰੇ ਆਉਂਦੇ ਹਾਂ, 4 ਵਜੇ ਆਉਂਦੇ ਹਾਂ ਸਵੇਰੇ। ਜੋ ਸੋਚਦੇ ਹਾਂ, ਬਾਬਾ ਜੀ ਪੂਰੀ ਮੁਰਾਦ ਪੂਰੀ ਕਰਦੇ ਨੇ। ਐਨੀ ਸੰਗਤ ਤਾਂ ਹੀ ਜੁੜੀ ਹੈ, ਉਹਨਾਂ ਦੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਤਾਂ ਹੀ ਸਾਰੀ ਇੰਨੀ ਸੰਗਤ ਦਿਨੋਂ ਦਿਨ ਵਧੀ ਜਾ ਰਹੀ। ਕਿੱਥੇ ਇੱਕ ਕਮਰਾ ਛੋਟਾ ਜਿਹਾ ਹੁੰਦਾ ਸੀਗਾ, ਹੁਣ ਇੰਨਾ ਵੱਡਾ, ਇੰਨੀ ਬਿਲਡਿੰਗ ਬਣ ਗਈ, ਤਾਂ ਵੀ ਸੰਗਤ ਨਹੀਂ ਸਮਾ ਪਾ ਰਹੀ। ਸਾਰੇ ਪਾਸੇ, ਚਾਰ ਪਾਸੇ ਰਸਤੇ ਬੰਦ ਕਰਕੇ ਸੰਗਤ ਜੁੜੀ ਹੁੰਦੀ ਹੈ, ਕਿਉਂਕਿ ਸੰਗਤ ਦੀ ਸਾਰੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਐਸੇ ਕਰਕੇ ਸੰਗਤ ਜੁੜੀ ਹੋਈ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਈਫ 'ਚ ਚੇਂਜਸ ਕੀ ਆਏ ਨੇ? ਹਰੇਕ ਵਾਰੀ ਆਉਂਦੇ ਹੋ, ਹਰੇਕ ਬੁੱਧਵਾਰ ਆਉਂਦੇ ਹੋ?
ਹਾਂਜੀ, ਹਾਂਜੀ, ਵਿੱਚ ਛੱਡਤਾ ਸੀਗਾ ਅਸੀਂ।
ਲਾਈਫ ਕਿੱਦਾਂ ਦੀ ਸੀ ਬਾਅਦ ਵਿੱਚ ਜਦੋਂ ਤੋਂ ਜੁੜੇ ਹੋ?
ਕਿੰਨੇ ਕਿੰਨੇ ਚੇਂਜਸ ਆਏ?
ਬਾਬਾ ਜੀ ਬਹੁਤ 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 ਸ਼ੁਕਰਾਨਾ ਹੈਗਾ ਹੈ। ਬੱਚੇ ਸਾਡੇ ਸੈੱਟ ਹੋ ਗਏ ਬਾਬਾ ਜੀ ਕੋਲ ਲਾ ਕੇ, ਬੱਚੇ ਵਧੀਆ ਜੋਬਾਂ ਤੇ ਲੱਗੇ ਨੇ, ਘਰ ਦਾ ਮਾਹੌਲ ਵਧੀਆ ਹੈ, ਬਹੁਤ ਸੁੱਖ ਸ਼ਾਂਤੀ ਹੈ, ਬਹੁਤ ਬਾਬਾ ਜੀ ਦੀ ਕਿਰਪਾ ਹੈ, ਕੋਈ ਕਲੇਸ਼ ਨਹੀਂ, ਕੋਈ ਕੁਛ ਨਹੀਂ, ਬੜੀ ਕਿਰਪਾ ਹੈਗੀ ਬਾਬਾ ਜੀ ਦੀ। ਆਂਦੇ ਰਹਿੰਦੇ ਹਾਂ, ਮਨ ਨੂੰ ਸਕੂਨ ਮਿਲਦਾ ਹੈ। ਨਹੀਂ ਆਂਦੇ ਤੇ ਲੱਗਦਾ ਕਿ ਪਤਾ ਨਹੀਂ ਕੀ ਹੋ ਗਿਆ, ਲੇਕਿਨ ਆਉਣ ਨਾਲ ਬਹੁਤ ਬੜੀਆਂ ਸਾਡੀ ਚੇਂਜਸ ਆਈਆਂ ਨੇ ਘਰ ਵਿੱਚ ਵੀ। ਬੱਚੇ ਵਾਹਿਗੁਰੂ ਦੀ ਕਿਰਪਾ ਨਾਲ ਨਾਲ ਜੁੜੇ ਨੇ, ਬਾਬਾ ਜੀ ਦੇ ਨਾਲ ਜੁੜੇ ਨੇ। ਬਾਬਾ ਜੀ ਦੀ ਕਿਰਪਾ ਹੈਗੀ, ਐਸੇ ਕਰਕੇ ਸਾਰੇ ਜੁੜੇ ਨੇ ਤੇ ਨਾਲ ਕਿਰਪਾ ਵੀ ਬਹੁਤ ਹੈਗੀ ਹੈ। ਬੱਚੇ ਬਹੁਤ ਸੋਹਣੇ ਸੈੱਟ ਨੇ, ਸਾਡੇ ਘਰ ਬਹੁਤ ਵਧੀਆ ਸਾਰੀ ਸੈਟਿੰਗ ਹੈਗੀ ਹੈ, ਘਰ ਦਾ ਮਾਹੌਲ ਬਹੁਤ ਵਧੀਆ ਹੈ, ਸਾਰੇ ਬਾਣੀ ਨਾਲ ਜੁੜੇ ਹੋਏ ਨੇ ਬਾਬਾ ਜੀ ਦੀ ਕਿਰਪਾ ਦੇ ਨਾਲ।